5405 ਜੌਂਡੀਅਰ ਹੈ ਜੀ, ਤੇ 17-18 ਦਾ ਗੇਅਰ ਪਾਇਆ ਆਪਾਂ ਜੀ। ਤੇ ਅਸੀਂ ਆਏ ਸੀਗੇ ਬਾਈ ਜੀ, ਇਹ ਰੁੜਕਾਂ ਕਲਾਂ ਪਿੰਡ ਪੈਂਦਾ, ਗਹਿਰੀ ਸੰਧੂ ਦਾ ਪਿੰਡ ਹੈ ਜੀ ਇਹ ਰੁੜਕਾਂ ਕਲਾਂ। ਉੱਥੇ ਆਏ ਹੋਏ ਆ rotavator ਚਲਾਉਣ ਤੇ ਸਾਨੂੰ ਬਹੁਤ ਦੂਰ ਆਉਣਾ ਪੈ ਗਿਆ, ਮਜਬੂਰੀ ਬਣ ਗਈ, ਕਿਉਂਕਿ ਅਸੀਂ ਇਹ rotavator ਦਿੱਤਾ ਨਹੀਂ ਸੀ ਬਾਈ ਉਹਨਾਂ ਨੂੰ ਨਵਾਂ। ਇਹ rotavator ਅਸੀਂ ਦਿੱਤਾ ਸੀਗਾ ਜੀ ਖਟਕੜ ਕਲਾਂ ਬਾਈ ਉਹਨਾਂ ਨੂੰ ਨਵਾਂ, ਤੇ ਬਾਈ ਉਹਨਾਂ ਦੀ ਖਟਕੜ ਕਲਾਂ ਪੈਂਦੀ ਹੈ ਰਿਸ਼ਤੇਦਾਰੀ, ਇਹ ਆਪਣੇ ਰਿਸ਼ਤੇਦਾਰ ਤੋਂ ਚੱਕ ਲਿਆਏ rotavator ਤੇ ਇਦਾਂ ਹੀ ਵਾਹੁਣ ਵਾਸਤੇ। ਤੇ ਮੁੜ ਕੇ ਬਾਈ ਹੋਣੀ ਕਹਿੰਦੇ ਵੀ ਅਸੀਂ ਨਹੀਂ rotavator ਦੇਣਾ, ਤੁਸੀਂ ਪੈਸੇ ਲੈ ਲਓ। ਜਿੰਨੇ ਦਾ ਨਵਾਂ rotavator ਆਇਆ ਸੀਗਾ, ਓਨੇ ਦਾ ਹੀ ਖਟਕੜ ਕਲਾਂ ਵਾਲੇ ਵੀਰ ਨੂੰ ਪੈਸੇ ਦੇ ਦਿੱਤੇ ਸੀਗੇ ਤੇ ਉਹ ਸਾਡੇ ਕੋਲੋਂ ਹੋਰ ਨਵਾਂ ਲਿਆਇਆ। ਤੇ ਫਿਰ ਸਾਨੂੰ ਇੱਥੇ ਇਹਦੇ ਚੱਕਰ ਸੈੱਟ ਕਰਨੇ ਆਉਣੇ ਪੈ ਗਏ, ਕਿਉਂਕਿ ਅਸੀਂ ਨਵਾਂ ਦਿੱਤਾ ਸੀਗਾ ਮਜਬੂਰੀ ਕਰਕੇ। ਤੇ ਆ ਦੇਖੋ, ਸੈੱਟ ਕਰਕੇ ਚੱਲੇ ਆ, ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ 5405। ਲਓ ਬਾਈ ਜੀ, ਸਵੇਰ ਸਾਝਰੇ ਦੇ ਤੁਰੇ ਹੋਏ ਬਾਈ ਜੀ 4 ਵਜੇ ਦੇ, ਤੇ ਬਾਈ ਉਹਨਾਂ ਕੋਲ ਪਹੁੰਚੇ ਆਪਾਂ ਪੂਰੇ 7 ਵਜੇ, ਕਿਉਂਕਿ ਰਾਹ ਬਹੁਤ ਲੰਬਾ ਸੀ। ਤੇ ਅਸਲ ਵਿੱਚ ਬਾਈ ਜਿਹੜਾ ਇਹ rotavator ਹੈ, ਇਹ ਆਪਾਂ ਨਵਾਂ rotavator ਦਿੱਤਾ ਸੀਗਾ ਖਟਕੜ ਕਲਾਂ ਪਿੰਡ ਬਾਈ ਨੂੰ। ਖਟਕੜ ਕਲਾਂ ਪਿੰਡ ਬਾਈ ਨੂੰ ਨਵਾਂ rotavator ਦਿੱਤਾ ਤੇ ਬਾਈ ਉਹਨਾਂ ਦੀ ਖਟਕੜ ਕਲਾਂ ਪਿੰਡ ਪੈਂਦੀ ਜੀ ਰਿਸ਼ਤੇਦਾਰੀ। ਤੇ ਬਾਈ ਨੇ ਫਿਰ ਖਟਕੜ ਕਲਾਂ ਵਾਲੇ ਤੋਂ ਚੱਕ ਲਿਆ rotavator, ਉਹ ਕਹਿੰਦੇ ਤੁਹਾਨੂੰ ਨਵਾਂ ਦਵਾ ਦਿੰਦੇ ਆ। ਬਾਈ ਨੇ ਸਿੱਧੇ ਹੀ ਉਹਨੂੰ ਪੈਸੇ ਹੀ ਦੇ ਦਿੱਤੇ ਰਿਸ਼ਤੇਦਾਰ ਨੂੰ, ਕਹਿੰਦਾ ਆਹ ਚੱਕ ਆਪਣਾ ਹੋਰ ਨਵਾਂ ਲਿਆਈਂ, ਮੈਂ ਤਾਂ ਇਹ ਲੈ ਚੱਲਿਆ। ਤੇ ਵੈਸੇ ਤਾਂ ਕਰਕੇ ਸਾਨੂੰ ਇਹਦੇ ਗੇੜੇ ਸੈੱਟ ਕਰਕੇ ਆਉਣਾ ਪਿਆ, ਕਿਉਂਕਿ ਅਸੀਂ ਇੱਧਰ ਇੰਨੀ ਦੂਰ rotavator ਦੇ ਨਹੀਂ ਸਕਦੇ। ਚੱਲਦਾ ਤਾਂ ਬਾਈ ਬਿਲਕੁਲ ਸਹੀ ਆ, ਗੇੜੇ ਵੀ ਬਿਲਕੁਲ ਸਹੀ ਆ ਟਰੈਕਟਰ ਦੇ। ਹਾਂ, ਬਿਲਕੁਲ ਸਹੀ ਗੇੜੇ ਆ ਜੀ ਟਰੈਕਟਰ ਦੇ, ਚੱਲਦਾ ਵੀ ਆਰਾਮ ਨਾਲ। ਇੱਕ ਮਿੰਟ ਬਾਈ, ਰੋਕਿਓ ਟਰੈਕਟਰ, ਕਲੱਚ ਦਬਾਇਓ, 1500 ਤੇ ਕਰਿਓ ਉਹਨੂੰ। ਬਸ। 1600 ਤੇ ਕਰਤਾ ਹੈ ਜੀ ਬਾਈ, 1600 ਤੇ ਕਰਤਾ। ਗੇਅਰ ਕਿਹੜਾ ਜੀ ਇਹ? ਮੀਡੀਅਮ ਆ?
ਮੀਡੀਅਮ।
ਕਿਹੜਾ ਉਧਰ ਜੀ?
ਇੱਧਰ ਪਹਿਲੇ ਹੀ ਆ।
ਪਹਿਲਾ ਮੀਡੀਅਮ ਆ, ਦੋਏ ਲੀਵਰ ਥੱਲੇ ਕਰ ਦਿਓ। ਦੋਏ ਲੀਵਰ ਥੱਲੇ ਆ ਜੀ, ਚਲੋ। ਪਹਿਲਾ ਮੀਡੀਅਮ ਆ, ਦੋਏ ਲੀਵਰ ਥੱਲੇ ਆ ਜੀ, ਪਹਿਲਾ ਮੀਡੀਅਮ ਆ। ਤੇ 1600 ਤੇ ਛੱਡਿਆ ਤੇ ਸਹੀ ਚੱਲੀ ਜਾਂਦਾ ਜੀ। ਕੋਈ ਗੇੜਾ ਨਹੀਂ ਤੋੜਿਆ ਜੀ ਉੱਥੇ, ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ। ਪਾਇਓ ਦੂਜਾ।
ਲਓ ਜੀ, ਦੂਜਾ ਵੀ ਪਾਤਾ ਤਾਂ ਵੀ ਆਰਾਮ ਨਾਲ ਜਾਈ ਜਾਂਦਾ। ਦੂਜੇ ਮੀਡੀਅਮ 'ਚ, ਤੀਜਾ ਪਾਇਓ ਜੀ। ਲਓ ਜੀ, ਟਰੈਕਟਰ ਦਾ ਤੋਰਾ ਵੀ ਪੂਰਾ ਐਨ। 9 ਫੁੱਟਾ rotavator ਹੈ ਜੀ, ਦੋਏ ਮੀਡੀਅਮ ਦੱਬੇ ਨੇ, ਤੀਜਾ ਮੀਡੀਅਮ ਆ ਤੇ ਉਨੇ ਗੇੜੇ ਦੀ ਚੱਲੀ ਜਾਂਦਾ। ਚਲੋ ਚਲਾਇਓ ਜੀ, ਪਹਿਲੇ ਦੂਏ 'ਚ ਚਲਾਇਓ। ਤੇ ਟਰੈਕਟਰ ਜਮਾਂ ਹੀ ਪਤਾ ਵੀ ਨਹੀਂ ਹੈਗਾ ਟਰੈਕਟਰ ਨੂੰ ਚੱਲਦੇ ਦਾ ਜੀ, ਤੇ ਗੇੜੇ ਸੈੱਟ ਕਰਨ ਦੀ ਲੋੜ ਹੀ ਨਹੀਂ ਹੈਗੀ ਜੀ। ਚਲੋ ਬਾਈ ਉਹਨਾਂ ਨੂੰ ਭੁਲੇਖਾ ਲੱਗ ਗਿਆ ਤੇ ਐਨ ਪੂਰਾ ਵਧੀਆ ਚੱਲ ਰਿਹਾ ਜੀ ਟਰੈਕਟਰ ਜੀ। ਆ ਦੇਖੋ, ਬਿਲਕੁਲ ਸੈੱਟ ਆ ਜੀ। 9 ਫੁੱਟਾ rotavator ਆ ਦੇਖੋ ਜੀ, ਬਿਲਕੁਲ ਵਧੀਆ ਜ਼ਮੀਨ ਬਣਾਉਂਦਾ। ਤੁਹਾਨੂੰ ਡੂੰਘਾਈ ਦਿਖਾ ਦਿੰਦੇ ਆ। ਇਹਦੇ ਥੋੜੇ ਜਿਹੇ ਗੇੜੇ ਵਧਾ ਤੇ ਜੀ ਆਪਾਂ, ਤੇ ਗੇੜੇ ਵਧਾ ਕੇ ਚਲਾਉਣ ਲੱਗੇ ਆ। ਦੇਖਦੇ ਆ ਜੀ ਹੁਣ ਕਿ ਕਿੰਨਾ ਕੁ ਦੱਬਦਾ। ਤੇ ਬਾਕੀ ਉੱਦਾਂ 16 19 ਦਾ ਵੀ ਵਧੀਆ ਚੱਲਦਾ ਸੀ। ਵੀਰੇ ਹੋਣੀ ਕਹਿੰਦੇ ਵੀ ਥੋੜਾ ਜਿਹਾ ਮੋਟੀ ਕਰਦਾ, ਮੇਰੇ ਹਿਸਾਬ ਨਾਲ ਥੋੜੀ ਜਿਹੀ ਛੱਡਦਾ ਸੀ ਡਲੀ। ਮੈਂ ਕਿਹਾ ਚਲੋ ਆਪਾਂ ਗੇੜੇ ਵਧਾ ਦਈਏ, ਥੋੜਾ ਜਿਹਾ ਉਹ ਹੋ ਜਾਊਗਾ। 5405 ਆ, ਤੁਹਾਨੂੰ ਦੱਸਾਂਗੇ ਵੀ ਕਿੰਨਾ ਮਾਡਲ ਆ ਤੇ ਕਿਹੜੀ ਗਰਾਰੀ ਪਾਈ ਆ, ਤੇ ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਾਂਗੇ ਜੀ। ਬਿਲਕੁਲ ਸੈੱਟ ਚੱਲ ਰਿਹਾ ਜੀ ਟਰੈਕਟਰ ਨੂੰ, ਕੋਈ ਪਰਵਾਹ ਨਹੀਂ ਹੈਗੀ। ਤੇ ਮਿੱਟੀ ਪੂਰੀ ਹੁਣ ਪੂਰੀ ਪੱਧਰ ਬਣਾਉਂਦਾ। ਮੈਂ ਤੁਹਾਨੂੰ ਡੂੰਘਾਈ ਦੱਸ ਦਿੰਦੇ ਆ ਕਿੰਨੀ ਹੋਈ ਆ। ਦੇਖੋ, ਦੂਜੀ ਵਾਰ ਤਾਂ ਬਹੁਤ ਜ਼ਿਆਦਾ ਡੂੰਘਾ ਜਾਂਦਾ ਜੀ, ਹੱਥ ਤੋਂ ਵੀ ਡੂੰਘਾ ਜਾਂਦਾ ਜੀ। ਆ ਦੇਖੋ, 2 ਫੁੱਟ 3 ਉੱਚੇ ਆ, 2-3 ਉੱਚੇ, ਬਹੁਤ ਜ਼ਿਆਦਾ ਡੂੰਘਾ ਜਾ ਰਿਹਾ ਜੀ rotavator ਤੇ ਪੂਰਾ ਵਧੀਆ ਚੱਲ ਰਿਹਾ ਜੀ। 5405 ਜੌਂਡੀਅਰ ਆ ਜੀ, ਤੇ 17-18 ਦਾ ਗੇਅਰ ਪਾਇਆ ਆਪਾਂ ਜੀ। ਤੇ ਅਸੀਂ ਆਏ ਸੀਗੇ ਬਾਈ ਜੀ, ਇਹ ਰੁੜਕਾਂ ਕਲਾਂ ਪਿੰਡ ਪੈਂਦਾ, ਗਹਿਰੀ ਸੰਧੂ ਦਾ ਪਿੰਡ ਹੈ ਜੀ ਇਹ ਰੁੜਕਾਂ ਕਲਾਂ। ਉੱਥੇ ਆਏ ਹੋਏ ਆ rotavator ਚਲਾਉਣ ਤੇ ਸਾਨੂੰ ਬਹੁਤ ਦੂਰ ਆਉਣਾ ਪੈ ਗਿਆ, ਮਜਬੂਰੀ ਬਣ ਗਈ, ਕਿਉਂਕਿ ਅਸੀਂ ਇਹ rotavator ਦਿੱਤਾ ਨਹੀਂ ਸੀ ਬਾਈ ਉਹਨਾਂ ਨੂੰ ਨਵਾਂ। ਇਹ rotavator ਅਸੀਂ ਦਿੱਤਾ ਸੀਗਾ ਜੀ ਖਟਕੜ ਕਲਾਂ ਬਾਈ ਉਹਨਾਂ ਨੂੰ ਨਵਾਂ, ਤੇ ਬਾਈ ਉਹਨਾਂ ਦੀ ਖਟਕੜ ਕਲਾਂ ਪੈਂਦੀ ਹੈ ਰਿਸ਼ਤੇਦਾਰੀ, ਇਹ ਆਪਣੇ ਰਿਸ਼ਤੇਦਾਰ ਤੋਂ ਚੱਕ ਲਿਆ rotavator ਤੇ ਇਦਾਂ ਹੀ ਵਾਹੁਣ ਵਾਸਤੇ। ਤੇ ਮੁੜ ਕੇ ਬਾਈ ਹੋਣੀ ਕਹਿੰਦੇ ਵੀ ਅਸੀਂ ਨਹੀਂ rotavator ਦੇਣਾ, ਤੁਸੀਂ ਪੈਸੇ ਲੈ ਲਓ। ਜਿੰਨੇ ਦਾ ਨਵਾਂ rotavator ਆਇਆ ਸੀਗਾ, ਓਨੇ ਦਾ ਹੀ ਖਟਕੜ ਕਲਾਂ ਵਾਲੇ ਵੀਰ ਨੂੰ ਪੈਸੇ ਦੇ ਦਿੱਤੇ ਸੀਗੇ ਤੇ ਉਹ ਸਾਡੇ ਕੋਲੋਂ ਹੋਰ ਨਵਾਂ ਲਿਆਇਆ। ਤੇ ਫਿਰ ਸਾਨੂੰ ਇੱਥੇ ਇਹਦੇ ਚੱਕਰ ਸੈੱਟ ਕਰਨੇ ਆਉਣੇ ਪੈ ਗਏ, ਕਿਉਂਕਿ ਅਸੀਂ ਨਵਾਂ ਦਿੱਤਾ ਸੀਗਾ ਮਜਬੂਰੀ ਕਰਕੇ। ਤੇ ਆ ਦੇਖੋ, ਸੈੱਟ ਕਰਕੇ ਚੱਲੇ ਆ।
ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ 5305। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਵੀਰ ਉਹਨਾਂ ਕੋਲ ਆਏ ਸੀਗੇ ਆਪਾਂ, ਵੀਰ ਉਹਨਾਂ ਕੋਲ ਖੜਾ ਜੀ rotavator 8 ਫੁੱਟਾ, ਤੇ ਇਹਦੀ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦਵਾਂਗੇ ਜੀ। ਇਹ rotavator ਜੀ shaktimaan ਦਾ rotavator ਆ, ਟੌਪ ਮਾਡਲ rotavator ਆ ਜੀ shaktimaan ਦਾ, ਵੱਡੇ ਗੇਅਰ ਦੇ ਵਿੱਚ, 3332 ਗੇਅਰ ਦੇ ਵਿੱਚ। ਤੇ ਬਿਲਕੁਲ ਬਾਈ ਨਵੀਂ ਕੰਡੀਸ਼ਨ ਦੇ ਵਿੱਚ rotavator ਖੜਾ, ਬਿਲਕੁਲ ਹੀ ਨਵੀਂ ਕੰਡੀਸ਼ਨ 'ਚ। ਡਰਿੱਲ ਵੀ ਬਾਈ ਬਿਲਕੁਲ ਸਾਫ਼ ਆ, ਬਹੁਤ ਸਾਂਭ ਨਾਲ ਬਾਈ ਹੁਣੀ ਚਲਾ ਰਹੇ ਨੇ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, 2020 ਮਾਡਲ rotavator ਹੈ ਜੀ। ਤੇ ਸੰਭਾਲ ਇੰਨੀ ਕੁ ਆ ਬਾਈ ਉਹਨਾਂ ਦੀ ਵੀ ਬਹੁਤ ਜ਼ਿਆਦਾ। ਤੁਹਾਨੂੰ ਵਿੱਚੋਂ ਡਰਿੱਲ ਦਿਖਾ ਦਿੰਦਾ ਆ, ਚੱਕੀ ਮਾੜਾ ਜਿਹਾ। ਤੇ ਵਿੱਚੋਂ ਤੁਸੀਂ ਡਰਿੱਲ ਤੋਂ ਦੇਖ ਲਓ ਜੀ, ਬਿਲਕੁਲ ਸਾਫ਼ ਕੰਡੀਸ਼ਨ 'ਚ ਡਰਿੱਲ ਆ, ਬਿਲਕੁਲ ਰਲੀ ਪਈ ਹੈ ਜੀ। ਤੇ ਬਾਕੀ ਤੁਸੀਂ ਆਮ ਦੇਖ ਹੀ ਰਹੇ ਹੋ ਕੰਡੀਸ਼ਨ, ਤੇ ਬਹੁਤ ਬਹੁਤ ਜ਼ਿਆਦਾ ਸਾਂਭ ਸੰਭਾਲ ਆ ਬਾਈ ਉਹਨਾਂ ਦੀ rotavator ਦੀ। ਟੌਪ ਮਾਡਲ 8 ਫੁੱਟਾ rotavator ਆ shaktimaan ਦਾ। ਦੋਏ ਪਾਸੇ ਬਾਈ ਜੀ ਡਿਸਕਾਂ ਨੇ ਵੀ, ਉਧਰ ਨੇ ਵੀ ਡਿਸਕ ਆ, ਇੱਧਰ ਵੀ ਡਿਸਕ ਆ। ਤੇ ਸ਼ਾਫਟ ਬਾਈ ਜੀ ਓਰੀਜਨਲ ਦੀ ਉਹ ਆ shaktimaan ਦੀ ਹੈਵੀ। ਤੇ ਬਲੇਡ ਬਾਈ ਜੀ ਥੱਲੇ ਦੇਖੋ ਜੀ, ਬਲੇਡ ਬਿਲਕੁਲ ਨਵੇਂ ਬਲੇਡ ਨੇ ਜੀ, shaktimaan ਦੇ ਬਲੇਡ ਨੇ, ਓਰੀਜਨਲ ਬਲੇਡ ਜੀ। ਬਾਈ ਉਹਨਾਂ ਨੇ ਇੱਕ ਇੱਕ ਕੰਮ ਓਰੀਜਨਲ ਕਰਿਆ ਹੋਇਆ, ਤੇਲ ਤੂਲ ਸਾਰਾ ਕੁਝ ਮਤਲਬ ਓਕੇ ਕੰਡੀਸ਼ਨ 'ਚ rotavator ਖੜਾ, ਕਿਤੇ ਪੈਸਾ ਲਾਉਣ ਦੀ ਲੋੜ ਨਹੀਂ ਜੀ। ਬਲੇਡ ਵੀ shaktimaan ਦੇ ਓਰੀਜਨਲ ਪਵਾਏ ਹੋਏ ਨੇ ਬਾਈ ਉਹਨਾਂ ਨੇ, ਤੇ ਬਲੇਡ ਵੀ ਬਾਈ ਜੀ 100% ਖੜੇ ਨੇ। ਲਓ ਜੀ, ਬਹੁਤ ਘੈਂਟ ਸੌਦਾ, ਬਹੁਤ ਵਧੀਆ ਸੌਦਾ ਵਾ ਜੀ। ਜੇ ਆਮ ਆਪਾਂ 8 ਫੁੱਟਾ rotavator ਲਈਏ ਤੇ ਵਿਦ ਡਰਿੱਲ ਲਈਏ ਤਾਂ 2 ਲੱਖ 10-15 ਹਜ਼ਾਰ ਨੂੰ ਪੈ ਜਾਂਦਾ ਜੀ ਸੈੱਟ। 2 ਲੱਖ 10-15 ਹਜ਼ਾਰ ਨੂੰ ਸੈੱਟ ਪੈ ਜਾਂਦਾ ਜੀ ਸਾਰਾ, ਡਰਿੱਲ ਤੇ rotavator shaktimaan ਦਾ। ਤੇ ਬਾਈ ਉਹਨਾਂ ਨੇ ਤੁਹਾਨੂੰ ਬਾਈ ਜਮਾਂ ਹੀ ਜਾਇਜ਼ ਰੇਟ 'ਚ ਤੁਹਾਨੂੰ ਦੇ ਦੇਣਗੇ ਤੇ ਬਿਲਕੁਲ ਨਵੀਂ ਕੰਡੀਸ਼ਨ 'ਚ ਆ। ਹਜੇ ਤਾਂ ਧੋਣੇ ਵਾਲਾ ਵਾ, ਪਰ ਫਿਰ ਵੀ ਦੇਖੋ ਪੂਰੀ ਸਾਫ਼ ਕੰਡੀਸ਼ਨ 'ਚ ਆ। ਬਲੇਡ ਬਿਲਕੁਲ ਨਵੇਂ ਓਰੀਜਨਲ, ਡਰਿੱਲ ਵੀ ਬਿਲਕੁਲ ਨਵੀਂ। ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਦੱਸ ਦਿਓ, ਕਰ ਲਿਓ ਜੀ ਆਪਣੇ ਨਾਲ ਸੰਪਰਕ।